ਹਾਂਜੀ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਹੋਵੋਗੇ। ਸਤਿ ਸ਼੍ਰੀ ਅਕਾਲ। ਅਤੇ ਅੱਜ ਆਪਾਂ ਗੱਲ ਕਰਾਂਗੇ ਆਪਸ਼ਨਲ ਟ੍ਰੇਡਿੰਗ ਦੀ। ਆਪਸ਼ਨਲ ਟ੍ਰੇਡਿੰਗ ਦੇ ਵਿੱਚ ਪਹਿਲਾਂ ਹੀ ਆਪਾਂ ਸਟਾਰਟਿੰਗ ਤੋਂ ਕਿੱਦਾਂ ਜੱਜ ਕਰ ਸਕਦੇ ਹਾਂ ਵੀ ਆਪਣਾ ਅੱਜ ਜਿਹੜਾ ਸ਼ੇਅਰ ਆ ਉੱਪਰ ਜਾਊ ਜਾਂ ਨੀਚੇ ਜਾਊ, ਅਪ ਟਰੈਂਡ ਆ ਜਾਂ ਡਾਊਨ ਟਰੈਂਡ ਆ, ਆਪਾਂ ਨੂੰ ਕਾਲ ਬਾਏ ਕਰਨਾ ਚਾਹੀਦਾ ਜਾਂ ਪੁੱਟ, ਠੀਕ ਆ ਜੀ। ਚਲੋ ਇਹ ਆਪਾਂ ਆ ਗਏ ਗਰੋ ਐਪ 'ਚ, ਟ੍ਰੇਡਿੰਗ ਐਪ 'ਚ, ਠੀਕ ਆ ਜੀ। ਤੁਸੀਂ ਕਿਹੜੀ ਵੀ ਮਰਜ਼ੀ ਐਪ ਚਲਾਉਂਦੇ ਹੋ, ਸਾਰਿਆਂ 'ਚ ਇੱਦਾਂ ਹੀ ਸੇਮ ਖੁੱਲ੍ਹਦਾ ਵਾ, ਠੀਕ ਆ ਜੀ। ਆ ਨਿਫਟੀ, ਸ ਸੈਂਸੈਕਸ ਅਤੇ ਬੈਂਕ ਨਿਫਟੀ ਆ ਗਈ ਜੀ, ਠੀਕ ਆ। ਜਿਹੜੇ ਜ਼ਿਆਦਾ ਨਿਊ ਬਿਗਨਰ ਨੇ, ਨਵੇਂ ਟਰੇਡਰ ਨੇ, ਉਹਨਾਂ ਨੂੰ ਨਿਫਟੀ 'ਚ ਹੀ ਟਰੇਡ ਕਰਨਾ ਚਾਹੀਦਾ ਜੀ। ਆਪਾਂ ਨਿਫਟੀ ਦਾ ਚਾਰਟ ਖੋਲ੍ਹ ਲਿਆ, ਠੀਕ ਆ ਜੀ। ਥੋੜ੍ਹਾ ਪ੍ਰੋਸੈਸ ਹੌਲੀ ਆ। ਜਿਹੜਾ ਚਾਰਟ ਆ ਇਹ ਤਾਂ ਉੱਪਰ ਅਪ ਟਰੈਂਡ ਦਾ ਬਾਅਦ 'ਚੋਂ ਬਣਿਆ, ਪਹਿਲਾਂ ਹੈ ਨਹੀਂ ਸੀ। ਹੁਣ ਆਪਾਂ ਨੂੰ ਪਤਾ ਕਿਵੇਂ ਲੱਗਦਾ, ਪਹਿਲਾਂ ਹੀ ਆਪਾਂ ਕਿੱਦਾਂ ਐਨਾਲਾਈਜ਼ ਕਰ ਸਕਦੇ ਵੀ ਅੱਜ ਚਾਰਟ ਆ ਜਿਹੜਾ ਉਹ ਅਪ ਟਰੈਂਡ 'ਚ ਹੋਊਗਾ, ਠੀਕ ਆ ਜੀ। ਅਤੇ ਆਓ ਆਪਾਂ ਦੇਖਦੇ ਹਾਂ, ਆਪਾਂ ਇਹਦਾ ਖੋਲ੍ਹਿਆ, ਠੀਕ ਆ ਜੀ, ਕੈਂਡਲ। ਆਹ ਦੇਖੋ ਜੀ, ਹੁਣ ਆਪਣੀ ਇਹ ਕੈਂਡਲ ਖੁੱਲ੍ਹ ਗਈ, ਕਲੀਅਰ ਸਾਰੀ ਦੀਂਦੀ ਹੋਣੀ ਆ, ਹੈ ਨਾ। ਇਹਦੇ ਵਿੱਚ ਹੁੰਦਾ ਵਾ ਤੁਸੀਂ ਪੰਜ ਮਿੰਟ 'ਤੇ ਵੀ ਕਰ ਸਕਦੇ ਹੋ ਅਤੇ ਆਪਣੀ ਕੈਂਡਲ ਆਹ ਟਾਈਮਿੰਗ ਫਰੇਮ ਆ ਪੰਜ ਮਿੰਟ, ਪੰਦਰਾਂ ਮਿੰਟ, ਠੀਕ ਆ ਜੀ, ਘੰਟਾ ਜਿਹੜੀ ਵੀ ਹੈ ਨਾ। ਜ਼ਿਆਦਾਤਰ ਪੰਜ ਮਿੰਟ ਜਾਂ ਪੰਦਰਾਂ ਮਿੰਟ 'ਚ ਹੀ ਹੁੰਦਾ ਵਾ, ਠੀਕ ਆ ਜੀ। ਬੈਟਰ ਆ ਪੰਜ ਮਿੰਟ 'ਤੇ, ਠੀਕ ਆ ਜੀ। ਪੰਜ ਮਿੰਟ ਤੁਸੀਂ ਨੇ ਕਰਨਾ। ਅਤੇ ਅੱਜ ਆਪਣੀ ਕਿੰਨੀ ਤਰੀਕ ਆ? ਤੇਰ੍ਹਾਂ ਤਰੀਕ ਆ ਜੀ, ਹੈ ਨਾ। ਅਤੇ ਆਪਾਂ ਦੇਖਣਾ ਵੀ ਤੇਰ੍ਹਾਂ ਤਰੀਕ ਨੂੰ। ਅਤੇ ਥੱਲੇ ਜੀ ਆਪਣੇ ਆਹ ਆ ਰਹੀ ਆ ਡੇਟ, ਠੀਕ ਆ ਜੀ। ਆਹ ਦੇਖੋ ਤੁਸੀਂ, ਆ ਗਈ ਤੇਰ੍ਹਾਂ ਨਵੰਬਰ, ਠੀਕ ਆ ਜੀ। ਆਹ ਤੇਰ੍ਹਾਂ ਨਵੰਬਰ ਰੈੱਡ ਕੈਂਡਲ, ਠੀਕ ਆ ਜੀ। ਆਹ ਰੈੱਡ ਕੈਂਡਲ ਤੇਰ੍ਹਾਂ ਨਵੰਬਰ ਆ। ਅਤੇ ਆਪਾਂ ਇੱਥੇ ਆਉਣਾ ਵਾ ਆਹ ਨਿਸ਼ਾਨ 'ਤੇ, ਠੀਕ ਆ ਜੀ। ਇਸ ਨਿਸ਼ਾਨ 'ਤੇ ਆਉਣਾ ਵਾ, ਇੱਥੇ ਕਲਿੱਕ ਕਰਨਾ ਵਾ, ਆਹ ਰੈਕਟੈਂਗਲ ਨੂੰ ਚੱਕ ਲੈਣਾ, ਠੀਕ ਆ ਜੀ। ਇੱਧਰ ਆ ਕੇ ਜਿਹੜੀ ਕੈਂਡਲ ਬਣੀ ਆ ਉਹਦੇ ਹਾਈ ਤੋਂ ਲੈ ਕੇ, ਠੀਕ ਆ ਜੀ, ਲੋ 'ਤੇ ਮਾਰਕ ਕਰ ਲੈਣਾ ਰੈਡ ਕੈਂਡਲ, ਠੀਕ ਆ ਜੀ। ਆਹ ਲਓ ਜੀ, ਆਪਾਂ ਰੈਡ ਕੈਂਡਲ ਮਾਰਕ ਕਰ ਲਿਆ, ਠੀਕ ਆ ਜੀ। ਅਤੇ ਆਪਾਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਰੈਡ ਕੈਂਡਲ ਦਾ, ਦੇਖੋ ਹੁਣ ਇਹ ਚੀਜ਼ ਦਾ ਆਪਾਂ ਇਹ ਧਿਆਨ ਰੱਖਣਾ, ਰੈਡ ਕੈਂਡਲ ਵੀ ਉਹਦੇ ਕਰ ਲਿਆ। ਮਾਰਕੀਟ ਆ ਜਿਹੜੀ, ਜੇ ਰੈਡ ਕੈਂਡਲ ਦੇ ਉੱਪਰ ਓਪਨ ਹੁੰਦੀ ਆ ਜਾਂ ਰੈਡ ਕੈਂਡਲ ਦੇ ਨੀਚੇ ਓਪਨ ਹੁੰਦੀ ਆ ਹੈ ਨਾ, ਤਾਂ ਆਪਾਂ ਉਹ ਚੀਜ਼ ਦਾ ਧਿਆਨ ਰੱਖਣਾ। ਰੈੱਡ ਕੈਂਡਲ ਉੱਪਰ ਆ ਤਾਂ ਆਪਾਂ ਉੱਪਰ ਵੱਲ ਨੂੰ ਕਾਲ ਦੀ ਐਂਟਰੀ ਲੈਣੀ ਆ, ਠੀਕ ਆ ਜੀ। ਹੁਣ ਇੱਥੇ ਰੈੱਡ ਕੈਂਡਲ ਦੇ ਉੱਪਰ ਆ, ਉਰੇ ਵੀ ਟ੍ਰੇਡ ਲੈ ਸਕਦੇ। ਇੱਕ ਹੈਮਰ ਬਣੀ ਆ, ਬੜੀ ਸਟਰੋਂਗ ਬਣੀ ਆ ਬੁਲਿਸ਼ ਕੈਂਡਲ, ਆਪਾਂ ਉਰੇ ਵੀ ਐਂਟਰੀ ਲੈ ਸਕਦੇ ਸੀ ਅਤੇ ਆਪਣਾ ਜਿਹੜਾ ਸਟੋਪ ਲੋਸ ਸੀ ਉਹ ਉਰੇ ਹੁੰਦਾ, ਠੀਕ ਆ ਜੀ। ਪਰ ਇਹ ਚੀਜ਼ ਤੁਸੀਂ ਬਾਅਦ 'ਚੋਂ ਸਮਝਣੀ ਹਾਲੇ ਜਿਹੜੇ ਨਵੇਂ ਨੇ, ਤੁਸੀਂ ਉੱਪਰ ਐਂਟਰੀ ਲੈਣੀ ਸੀ ਇਹਦੀ, ਠੀਕ ਆ ਜੀ। ਹੁਣ ਆਪਾਂ ਉਰੇ ਮੰਨੋ ਲੌਂਗ ਉਰੇ ਐਂਟਰੀ ਲਈ ਹੁੰਦੀ, ਉਰੇ ਐਂਟਰੀ, ਅਤੇ ਆਪਣਾ ਜਿਹੜਾ ਸਟੋਪ ਲੋਸ ਹੋਣਾ ਸੀ ਉਹ ਆਹ ਕੈਂਡਲ ਦਾ ਲੋ ਹੋਣਾ ਸੀ ਨਾਲ ਦੀ ਦਾ, ਠੀਕ ਆ ਜੀ। ਅਤੇ ਅਤੇ ਆਪਣਾ ਜਿਹੜਾ ਹੋਣਾ ਸੀਗਾ ਮਤਲਬ ਟਾਰਗੇਟ ਉਹ ਹਾਈ ਦਾ, ਇਹਦਾ ਹਾਈ ਹੋਣਾ ਸੀ ਆਹ ਵਾਲੀ ਦਾ, ਜਿਹੜਾ ਇੱਥੇ ਆਪਾਂ ਲੈਣਾ ਹਾਈ ਦਾ, ਠੀਕ ਆ ਜੀ। ਆਹ ਆਪਣਾ ਹਾਈ ਹੋਣਾ ਸੀ, ਆਹ ਰੈੱਡ ਲਾਈਨ, ਰੈੱਡ ਆ ਗ੍ਰੀਨ ਲਾਈਨ ਵਾਲਾ, ਠੀਕ ਆ ਜੀ। ਅਤੇ ਆਪਾਂ ਧਿਆਨ ਰੱਖਣਾ ਜੇ ਮਾਰਕੀਟ ਹਾਂ ਉੱਪਰ ਜਾ ਰਹੀ ਆ, ਬੁਲਿਸ਼ ਆ, ਤਾਂ ਆਪਾਂ ਆਪਣਾ ਜਿਹੜਾ ਟਾਰਗੇਟ ਆ ਉਹ ਅੱਗੇ ਵੀ ਕਰ ਸਕਦੇ, ਠੀਕ ਆ ਜੀ। ਆਪਾਂ ਨੂੰ ਉਰੇ ਅੱਠ ਨੌ ਪੁਆਇੰਟ ਦਸ ਪੁਆਇੰਟ ਦਾ ਵਧੀਆ ਮਿਲ ਜਾਣਾ, ਤਾਂ ਆਪਾਂ ਅੱਗੇ ਵੀ ਕਰ ਸਕਦੇ ਸੀ ਮਾਰਕੀਟ, ਕਿਉਂਕਿ ਪੰਜ ਟਰੈਂਡ। ਹੁਣ ਇੱਥੇ ਆਪਾਂ ਨੂੰ ਪਤਾ ਕਿਵੇਂ ਲੱਗਣਾ ਵੀ ਮਾਰਕੀਟ ਡਾਊਨ ਆਊ? ਇੱਥੇ ਜਿਹੜੀ ਬੈਰਿਸ਼ ਕੈਂਡਲ ਬਣੂ ਕੋਈ, ਜਾਂ ਇੱਦਾਂ ਦੀ ਹੈਂਬਰ ਬਣਦੀ ਆ ਪੁੱਠੀ, ਠੀਕ ਆ ਜੀ, ਜਾਂ ਸਟਾਰ ਬਣਦੀ ਆ, ਉਹ ਤੋਂ ਆਪਾਂ ਨੂੰ ਪਤਾ ਲੱਗਣਾ ਮਾਰਕੀਟ ਡਾਊਨ ਆਊ। ਵੈਸੇ ਮਾਰਕੀਟ ਦਾ ਜਿਹੜਾ ਟਰੈਂਡ ਹਾਈ ਆ ਤਾਂ ਆਪਾਂ ਇੱਥੇ ਟਰੇਡ ਲਿਆ ਹੁੰਦਾ, ਬਹੁਤ ਵਧੀਆ ਆਪਾਂ ਨੂੰ ਪ੍ਰੋਫਿਟ ਆਉਣਾ ਸੀਗਾ। ਇਹ ਤਾਂ ਹੈਗਾ ਬੈਂਕ ਨਿਫਟੀ ਦਾ ਚਾਰਟ। ਆਪਾਂ ਇਹਦੇ ਆਪਸ਼ਨ 'ਚ ਹੈ ਨਾ ਟਰੇਡ ਕਰਨੀ ਆ, ਠੀਕ ਆ ਜੀ। ਆਪਸ਼ਨ ਦੇ ਵਿੱਚ ਆ ਮਾਰਕੀਟ ਅਪ ਟਰੈਂਡ ਜਾ ਰਹੀ ਆ ਹਾਲੇ ਵੀ, ਆਪਾਂ ਨਾਲ ਦੀ ਨਾਲ ਆਪਣਾ ਟਾਰਗੇਟ ਅੱਗੇ ਕਰੀ ਜਾਣਾ ਸੀ, ਠੀਕ ਆ ਜੀ। ਆਹ ਦੇਖੋ, ਇਹ ਬਹੁਤ ਵਧੀਆ ਸਟ੍ਰੈਟਜੀ ਆ ਆਪਸ਼ਨਾਂ ਲਈ, ਜਿਹਨੇ ਆਪਸ਼ਨ ਬਾਏ ਸੇਲ ਕਰਨੀ ਆ ਅਤੇ ਇਹ ਬਹੁਤ ਵਧੀਆ ਵਾ, ਜ਼ਿਆਦਾਤਰ ਇਹ ਪ੍ਰੋਫਿਟੇਬਲ ਹੀ ਆ। ਤੁਸੀਂ ਪਿੱਛੇ ਵੀ ਚੈੱਕ ਕਰ ਸਕਦੇ ਹੋ। ਹੁਣ ਆਪਾਂ ਪਿੱਛੇ ਵਾਲੇ ਚੱਲੀਏ, ਆ ਬਾਰਾਂ ਨਵੰਬਰ ਦਾ, ਠੀਕ ਆ ਜੀ। ਆਹ ਦੇਖੋ ਬਾਰਾਂ ਨਵੰਬਰ ਦਾ, ਬਾਰਾਂ ਨਵੰਬਰ ਨੂੰ ਉਰੇ ਮਾਰਕੀਟ ਸਟਾਰਟ ਹੋਈ। ਆਹ ਦੇਖੋ ਉਰੇ ਸਟਾਰਟ ਹੋਈ, ਰੈੱਡ ਕੈਂਡਲ ਲਿਆ ਆਪਾਂ, ਠੀਕ ਆ ਜੀ। ਅਤੇ ਇੱਥੋਂ ਆਪਾਂ ਹਾਈ ਤੋਂ ਲੈ ਕੇ ਲੋ ਤੱਕ ਉਹ ਕਰ ਲਿਆ, ਠੀਕ ਆ ਜੀ, ਲੈ ਲਿਆ। ਆਹ ਦੇਖੋ ਹਾਈ ਤੋਂ ਲੈ ਕੇ ਲੋ ਤੱਕ ਲੈ ਲਿਆ, ਠੀਕ ਆ ਜੀ। ਆਹ ਦੇਖੋ ਮਾਰਕੀਟ ਦਾ, ਠੀਕ ਆ ਜੀ। ਆਹ ਲਓ ਮਾਰਕੀਟ, ਆਹ ਲਓ ਦੇਖੋ ਮਾਰਕੀਟ ਆਪਣਾ ਕਦੇ ਵੀ, ਆਹ ਦੇਖੋ ਜੀ, ਆਪਾਂ ਉਰੇ ਟਰੇਡ ਪਲੇ ਕਰਿਆ ਹੁੰਦਾ ਤਾਂ ਆਪਣਾ ਜਿਹੜਾ ਲੋ ਸੀ ਉਹ ਉਰੇ ਆਉਣਾ ਸੀ, ਆਹ ਗ੍ਰੀਨ ਕੈਂਡਲ ਦੇ ਜਿਹੜਾ ਆਪਣਾ ਸਟੋਪ ਲੋਸ ਸੀ, ਠੀਕ ਆ ਜੀ। ਤੁਸੀਂ ਇਹਨੂੰ ਅੱਧੇ 'ਚ ਵੀ ਰੱਖ ਸਕਦੇ ਹੋ, ਫਿਫਟੀ ਫਿਫਟੀ, ਠੀਕ ਆ ਜੀ। ਵੀ ਹਾਂ ਇਹਦੇ 'ਚ ਵੀ ਤੁਸੀਂ ਆਰਾਮ ਨਾਲ ਇੱਥੇ ਵੀ ਤੁਸੀਂ ਆਪਾਂ ਇੱਕ ਟਰੈਂਡ ਲਾਈਨ ਲਾਉਂਦੇ ਹਾਂ ਇੱਥੇ, ਆਹ ਲਓ ਆਪਣਾ ਸਟੋਪ ਲੋਸ, ਆਹ ਸਟੋਪ ਲੋਸ ਸੀ, ਠੀਕ ਆ ਜੀ। ਅਤੇ ਟਾਰਗੇਟ ਆਪਣਾ ਆ ਲਓ, ਉਰੇ ਆਪਾਂ ਟ੍ਰੇਡ ਪਲਾਨ ਕਰਿਆ, ਆਹ ਆਪਣਾ ਸਟੋਪ ਲੋਸ, ਠੀਕ ਹੈ ਜੀ, ਅਤੇ ਟਾਰਗੇਟ ਆਪਣਾ ਦੇਖ ਲਓ, ਅਤੇ ਆਪਣਾ ਟਾਰਗੇਟ ਆ ਲਓ, ਉਰੇ ਆਪਣਾ ਟਾਰਗੇਟ ਸੀ, ਠੀਕ ਆ ਜੀ। ਇੱਥੇ ਵੀ ਇਹਨੇ ਆਪਾਂ ਨੂੰ ਵਧੀਆ ਪ੍ਰੋਫਿਟ ਦੇਣਾ ਸੀ, ਠੀਕ ਆ ਜੀ। ਅਤੇ ਪਿੱਛੇ ਵੀ ਤੁਸੀਂ ਬੈਕ ਟੈਸਟਿੰਗ ਜ਼ਰੂਰ ਕਰਨੀ ਆ, ਕੋਈ ਵੀ ਆਪਾਂ ਹੈ ਨਾ ਸਟ੍ਰੈਟਜੀ ਦੱਸਦੇ ਉਹਨੂੰ ਬੈਕ ਟੈਸਟਿੰਗ ਕਰੋ ਜ਼ਰੂਰ, ਠੀਕ ਆ ਜੀ। ਅੱਗੇ ਦੇਖ ਲਓ ਗਿਆਰਾਂ ਨਵੰਬਰ ਦੀ, ਆ ਦੇਖੋ ਗਿਆਰਾਂ ਨਵੰਬਰ, ਆ ਲਓ ਗਿਆਰਾਂ ਨਵੰਬਰ ਦਾ, ਇਹਦੇ ਵਿੱਚ ਵੀ ਦੇਖੋ, ਲਓ ਆ ਗਿਆਰਾਂ ਨਵੰਬਰ ਦਾ, ਯਾਨੀ ਕਿ ਨੱਬੇ ਪਰਸੈਂਟ ਆ ਜਿਹੜੀ ਇਹ ਚੀਜ਼ ਕੰਮ ਕਰਦੀ ਆ। ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਆਪਣੀ ਐਂਟਰੀ ਉਰੇ ਹੋਣੀ ਸੀਗੀ, ਇੱਥੇ ਵੀ ਆਪਾਂ ਐਂਟਰੀ ਕਰ ਸਕਦੇ ਸੀ ਪੁੱਟ ਸਾਈਡ ਦੀ, ਠੀਕ ਆ ਜੀ। ਸ਼ਾਰਟ ਲੌਂਗ ਅਪ ਟ੍ਰੈਂਡ ਹੁੰਦਾ, ਸ਼ਾਰਟ ਥੱਲੇ ਜੀ, ਠੀਕ ਆ ਜੀ, ਡਾਊਨ ਟ੍ਰੈਂਡ ਅੱਧੇ 'ਚ ਇੱਥੇ ਕੁ ਲਾ ਲਓ, ਆਹ ਹੁੰਦਾ ਅਤੇ ਆਪਣਾ ਆਹ ਹੁੰਦਾ ਸਟੋਪ ਲੋਸ, ਠੀਕ ਆ ਜੀ। ਦੇਖੋ ਉਰੇ ਵੀ ਬਹੁਤ ਵਧੀਆ ਆਪਾਂ ਨੂੰ ਵਨ ਸਿਕਸਟੀ ਟੂ ਦਾ ਪ੍ਰੋਫਿਟ ਹੋ ਸਕਦਾ ਸੀ, ਠੀਕ ਜੀ। ਇਹ ਚੀਜ਼ਾਂ ਦਾ ਇਹ 'ਚ ਜਿਹੜੀ ਇਹ ਸਟ੍ਰੈਟਜੀ ਆ, ਇਹਨੂੰ ਤੁਸੀਂ ਵਾਰ ਵਾਰ ਬੈਕ ਟੈਸਟ ਕਰੋ ਅਤੇ ਬਹੁਤ ਵਧੀਆ ਸਟ੍ਰੈਟਜੀ ਆ। ਮਿਲਦੇ ਹਾਂ ਆਪਾਂ ਅੱਗੇ ਨਵੀਂ ਸਟ੍ਰੈਟਜੀ ਨਾਲ, ਤਾਂ ਜੋ ਤੁਸੀਂ ਵੀ ਸ਼ੇਅਰ ਮਾਰਕੀਟ 'ਚੋਂ ਵਧੀਆ ਪ੍ਰੋਫਿਟ ਕਮਾ ਸਕੋ। Thank you ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਲੱਗੀ ਵਧੀਆ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।